ਖੇਡ ਦੇ ਮੈਦਾਨ ਦੇ ਵਿੱਚ ਖੇਡਦੇ ਮੁੰਡਿਆਂ ਨੂੰ ਇੱਕ ਅਣਪਛਾਤੇ ਵਿਅਕਤੀ ਦੀ ਜਦੋਂ ਲਾਸ਼ ਮਿਲੀ ਤਾਂ ਮੁੰਡਿਆਂ ਦੇ ਵਿੱਚ ਵੀ ਸਨਸਨੀ ਫੈਲ ਗਈ ਤੇ ਉਹਨਾਂ ਤੁਰੰਤ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਤੇ ਪੁਲਿਸ ਨੇ ਮੌਕੇ ਤੇ ਆ ਕੇ ਲਾਸ਼ ਦਾ ਮੁਆਇਨਾ ਕੀਤਾ ਤੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਦਿੱਤਾ। ਮਾਮਲਾ ਖੰਨਾ ਦੇ ਦੋਰਾਹਾ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਮ੍ਰਿਤਕ ਵਿਅਕਤੀ ਦੀ ਪਛਾਣ ਰਣਜੀਤ ਸਿੰਘ ਵਜੋਂ ਹੋਈ ਹੈ, ਜੋ ਕਿ ਪਿੰਡ ਲੰਡੇ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਤੇ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੌਤ ਕੁਦਰਤੀ ਤੌਰ ਤੇ ਹੋਈ ਲੱਗਦੀ ਹੈ, ਲੇਕਿਨ ਮੌਤ ਦੇ ਅਸਲ ਕਾਰਨਾਂ ਦਾ ਖੁਲਾਸਾ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਹੀ ਹੋ ਸਕੇਗਾ।
ਇਹ ਅੱਜ ਸਾਨੂੰ ਇੱਥੇ ਗਰਾਊਂਡ ਦੇ ਵਿੱਚ ਜੋ ਮੁੰਡੇ ਖੇਡ ਰਹੇ ਸੀ, ਉਹਨਾਂ ਵੱਲੋਂ ਇਨਫੋਰਮੇਸ਼ਨ ਆਈ ਸੀਗੀ ਕਿ ਇੱਥੇ ਇੱਕ ਬੰਦੇ ਦੀ ਜਿਹਦੇ ਸਿਕਿਉਰਿਟੀ ਗਾਰਡ ਦੀ ਯੂਨੀਫਾਰਮ ਪਾਈ ਹੋਈ ਹੈ, ਉਹਦੀ ਡੈੱਡ ਬੋਡੀ ਪਈ ਹੈ। ਮੌਕੇ ਤੇ ਅਸੀਂ ਆਏ ਹਾਂ ਤੇ ਇਹਨੂੰ ਬੰਦੇ ਨੂੰ ਆਇਡੈਂਟੀਫਾਈ ਕੀਤਾ ਹੈ, ਰਣਜੀਤ ਸਿੰਘ ਹੈ, ਜੋ ਲੰਡੇ ਦਾ ਰਹਿਣ ਵਾਲਾ ਤੇ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਕਦੋਂ ਕਿਸੇ ਫੈਕਟਰੀ 'ਚ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਹਾਲੇ।
ਸਰ, ਇਹ ਪਤਾ ਲੱਗਿਆ ਜੀ ਇਹਦੀ ਮੌਤ ਕਿਸ ਤਰ੍ਹਾਂ ਹੋਈ ਹੈ ਜੀ?
ਇਹ ਮੌਤ ਜੋ ਇਹਨੂੰ ਦੇਖਣ ਤੋਂ ਲੱਗ ਰਿਹਾ, ਜੋ ਬੋਡੀ ਦੇਖਣ ਤੋਂ ਲੱਗ ਰਿਹਾ, ਮੌਤ ਨੈਚੁਰਲੀ ਹੋਈ ਲੱਗ ਰਹੀ ਹੈ। ਬਾਕੀ ਦਾ ਪੋਸਟਮਾਰਟਮ ਕਰਾ ਕੇ ਐਗਜ਼ੈਕਟ ਜੋ ਇਹਦਾ ਮੌਤ ਦਾ ਕਾਰਨ ਆ, ਉਹ ਤੋਂ ਅਸੀਂ ਜਾਣੂ ਹੋ ਕੇ ਅਗਲੀ ਕਾਰਵਾਈ ਕਰਾਂਗੇ।
Jagbani ਟੀਵੀ ਲਈ ਗੁਰਪੇਜ ਰਾਜੂ ਦੀ ਰਿਪੋਰਟ।